ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਸਕੂਲਾਂ ਬਾਰੇ ਵੱਡੀ ਖਬਰ ਆ ਚੁੱਕੀ ਹੈ। ਦੋਸਤੋ, 8ਵੀਂ ਜਮਾਤ ਦੀਆਂ ਜੋ ਬੋਰਡ ਪ੍ਰੀਖਿਆਵਾਂ ਹਨ, ਉਹਨਾਂ ਬਾਰੇ ਵੀ ਅਪਡੇਟ ਆ ਚੁੱਕੀ ਹੈ ਤੇ ਸਕੂਲਾਂ ਦੇ ਸਮੇਂ ਬਾਰੇ ਵੀ ਨਵੀਂ ਅਪਡੇਟ ਆਈ ਹੈ। ਦੋਸਤੋ, ਦੱਸ ਦੇਈਏ ਤੁਹਾਨੂੰ, ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਪੰਜਾਬ ਦੇ ਸਕੂਲਾਂ ਦਾ ਸਮਾਂ ਜੋ ਹੈ ਉਹ ਬਦਲ ਦਿੱਤਾ ਗਿਆ ਹੈ 1 ਮਾਰਚ ਤੋਂ। ਦੋਸਤੋ, 1 ਮਾਰਚ ਤੋਂ ਹੁਣ ਸਕੂਲਾਂ ਦਾ ਸਮਾਂ ਬਦਲਣ ਜਾ ਰਿਹਾ ਹੈ। ਪ੍ਰਾਇਮਰੀ ਅਤੇ ਅਪਰ ਪ੍ਰਾਇਮਰੀ ਸਕੂਲਾਂ ਦਾ ਸਮਾਂ ਸਵੇਰੇ 8:30 ਤੋਂ ਦੁਪਹਿਰ 2:30 ਵਜੇ ਤੱਕ ਹੋਵੇਗਾ, ਜਦੋਂ ਕਿ ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦਾ ਸਮਾਂ ਸਵੇਰੇ 8:30 ਤੋਂ ਦੁਪਹਿਰ 2:50 ਤੱਕ ਜੋ ਹੋਵੇਗਾ। ਦੋਸਤੋ, ਉੱਥੇ ਹੀ ਜੋ 8ਵੀਂ ਕਲਾਸ ਦੇ ਵਿਦਿਆਰਥੀਆਂ ਦੀ ਜੋ ਪ੍ਰੀਖਿਆਵਾਂ ਹਨ ਦੋਸਤੋ, ਉਹਨਾਂ ਦੇ ਸੰਚਾਲਨ ਸੰਬੰਧੀ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਨਵੇਂ ਹੁਕਮ ਜਾਰੀ ਕੀਤੇ ਗਏ ਨੇ। ਵਿੱਦਿਅਕ ਵਰ੍ਹੇ 2023-24 ਲਈ 8ਵੀਂ ਦੀਆਂ ਪ੍ਰੀਖਿਆਵਾਂ 7 ਮਾਰਚ 2024 ਤੋਂ ਜੋ ਸ਼ੁਰੂ ਹੋ ਕੇ 27 ਮਾਰਚ 2024 ਦੇ ਵਿੱਚ ਜੋ ਕਰਵਾਈਆਂ ਜਾ ਰਹੀਆਂ ਹਨ।